ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਧੀਆਂ, ਭੈਣਾਂ, ਕੁੜੀਆਂ, ਬੇਟੀਆਂ ਸਾਡੀਆਂ ਕੋਈ ਵੀ ਕੰਮ ਕਰ ਸਕਦੀਆਂ ਨੇ, ਫੌਜ 'ਚ ਵੀ ਹੋ ਸਕਦੀਆਂ ਨੇ, ਪੁਲਿਸ 'ਚ ਵੀ ਹੋ ਸਕਦੀਆਂ ਨੇ, ਕੁਛ ਵੀ ਕਰ ਸਕਦੀਆਂ ਨੇ, ਟਰੱਕ ਵੀ ਚਲਾ ਸਕਦੀਆਂ ਨੇ। ਪਰ ਮੈਂ ਕਦੇ ਇਹ ਗੱਲ ਨਹੀਂ ਸੀ ਸੋਚੀ ਕਿ ਸਾਡੀਆਂ ਧੀਆਂ ਨੂੰ, ਕੁੜੀਆਂ ਨੂੰ ਮਤਲਬ ਪੈਟਰੋਲ ਪੰਪ ਤੇ ਵੀ ਕੰਮ ਕਰਨਾ ਪਊਗਾ। ਔਰਤ ਦੇ ਵਿੱਚ ਔਰਤਪਣ ਹਮੇਸ਼ਾ ਜਿਉਂਦਾ ਰਹਿੰਦਾ। ਪਰ ਪੈਟਰੋਲ ਪੰਪ ਤੇ ਜਦੋਂ ਮੈਂ ਦੇਖਿਆ ਉਹਨੂੰ ਤਾਂ ਮੈਨੂੰ ਇਦਾਂ ਲੱਗਿਆ ਕਿ ਇਹ ਉਹ ਜਗ੍ਹਾ ਹੈ ਜਿਹੜੀ ਔਰਤ ਦੇ ਵਿਚਲੀ ਜਿਹੜੀ ਔਰਤ ਹੈ ਉਹਨੂੰ ਮਾਰ ਸਕਦੀ ਆ, ਉਹਦੇ ਅੰਦਰ ਮਰ ਜਾਂਦੀ ਆ ਔਰਤ। ਫਿਲਮ ਦਾ ਸੋਚਿਆ ਸੀ ਮੈਂ ਕਿ ਮੇਰੀ ਕਿਸੇ ਫਿਲਮ ਦਾ ਕੋਈ ਕੇਂਦਰੀ ਪਾਤਰ ਆ ਜਿਹੜਾ ਕੁੜੀ ਦਾ, ਉਹ ਪੈਟਰੋਲ ਪੰਪ ਤੇ ਲੱਗਿਆ ਹੋਊਗਾ।
Daaro ਮੇਰੇ ਬਹੁਤ ਦਿਲ ਦੇ ਨੇੜੇ ਆ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਐਸਾ ਰੋਲ ਆ ਜਿਹ 'ਚੋਂ ਨਿਕਲਣ 'ਚੋਂ ਮੈਨੂੰ ਟਾਈਮ ਲੱਗਿਆ ਔਰ ਮੇਰਾ ਹਰ ਇਮੋਸ਼ਨ ਰੀਅਲ ਸੀ।
ਹਾਂਜੀ, ਹਮੇਸ਼ਾ ਉਹੀ ਸਵਾਲ ਹੈ ਕਿ ਤੁਹਾਡੀ daaro ਕਦੋਂ ਆ ਰਹੀ ਹੈ, ਕਿਉਂਕਿ ਤੁਸੀਂ ਜਦੋਂ ਲਿਖਦੇ ਹੋ ਨਾ, ਕਹਿੰਦੇ ਜਿਹੜੀ ਐਕਟਿੰਗ ਹੈ ਉਹ ਅਸੀਂ ਸਿੱਖ ਸਕਦੇ ਹਾਂ, ਸਿੰਗਿੰਗ ਵੀ ਸਿੱਖ ਸਕਦੇ ਹਾਂ, ਡਾਇਰੈਕਸ਼ਨ ਵੀ ਕਿਤੇ ਨਾ ਕਿਤੇ ਸਿੱਖ ਸਕਦੇ ਹਾਂ, ਲੇਕਿਨ ਜੋ ਲਿਖਾਈ ਹੈ ਨਾ, ਜੋ ਅਸੀਂ ਲਿਖਦੇ ਹਾਂ, ਜੋ ਰਾਈਟਰਸ ਹੁੰਦੇ ਨੇ, ਉਹ ਸਿੱਖਣਾ ਬਹੁਤ ਮੁਸ਼ਕਿਲ ਹੈਗਾ। ਸੋ ਜਦੋਂ ਤੁਸੀਂ ਪੈਨ ਡਾਊਨ ਕਰ ਰਹੇ ਸੀ ਐਂਡ ਕਿੰਨਾ ਸਮਾਂ ਲੱਗਾ ਐਂਡ ਕਦੋਂ ਕੀ ਸੋਚਿਆ ਕਿ ਮੈਂ ਇਹ daaro ਲਿਖਣੀ ਹੈ?
ਕਾਫੀ ਸਾਲ ਪਹਿਲਾਂ ਦੀ ਗੱਲ ਆ, ਮੈਂ ਬਹੁਤ ਵਾਰੀ ਇਹ ਗੱਲ ਦੱਸ ਵੀ ਚੁੱਕਿਆ। ਮੈਂ ਬਠਿੰਡਿਓਂ ਚੰਡੀਗੜ੍ਹ ਹੀ ਆ ਰਿਹਾ ਸੀਗਾ ਤੇ ਬਠਿੰਡੇ ਤੋਂ ਬਾਹਰ ਨਿਕਲ ਕੇ ਭੁੱਚੋ ਤੋਂ ਪਹਿਲਾਂ ਉੱਥੇ ਬਾਹੀਆ ਫੋਰਟ ਆ, ਉਹਦੇ ਨਾਲ ਇੱਕ ਪੈਟਰੋਲ ਪੰਪ ਸੀਗਾ, ਹੈਗਾ ਹੁਣ ਵੀ। ਉਹ ਪੈਟਰੋਲ ਪੰਪ ਦਾ ਜਿਹੜਾ ਮਾਲਕ ਆ ਉਹ ਵੀ ਮੇਰਾ ਦੋਸਤ ਆ, ਮੇਰੇ ਨਾਲ ਪੜ੍ਹਿਆ, ਪਰਮਵੀਰ। ਉਹਦੇ ਪੈਟਰੋਲ ਪੰਪ ਤੇ ਮੈਂ ਪਹਿਲੀ ਵਾਰੀ ਕਿਸੇ ਕੁੜੀ ਨੂੰ ਤੇਲ ਪਾਉਂਦੇ ਵੇਖਿਆ। ਇਹ ਉਦੋਂ ਦੀ ਗੱਲ ਆ, ਮਤਲਬ ਤੁਸੀਂ ਯਾਦ ਕਰ ਲਓ ਵੀ ਕੁੜੀਆਂ ਪੈਟਰੋਲ ਪੰਪ ਤੇ ਕਦੋਂ ਕੰਮ ਕਰਨ ਲੱਗੀਆਂ, ਹੋ ਸਕਦਾ 15 ਸਾਲ ਹੋ ਗਏ ਹੋਣ। ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਧੀਆਂ, ਭੈਣਾਂ, ਕੁੜੀਆਂ, ਬੇਟੀਆਂ ਸਾਡੀਆਂ ਕੋਈ ਵੀ ਕੰਮ ਕਰ ਸਕਦੀਆਂ ਨੇ, ਫੌਜ 'ਚ ਵੀ ਹੋ ਸਕਦੀਆਂ ਨੇ, ਪੁਲਿਸ 'ਚ ਵੀ ਹੋ ਸਕਦੀਆਂ ਨੇ, ਕੁਛ ਵੀ ਕਰ ਸਕਦੀਆਂ ਨੇ, ਟਰੱਕ ਵੀ ਚਲਾ ਸਕਦੀਆਂ ਨੇ। ਪਰ ਮੈਂ ਕਦੇ ਇਹ ਗੱਲ ਨਹੀਂ ਸੀ ਸੋਚੀ ਕਿ ਸਾਡੀਆਂ ਧੀਆਂ ਨੂੰ, ਕੁੜੀਆਂ ਨੂੰ ਮਤਲਬ ਪੈਟਰੋਲ ਪੰਪ ਤੇ ਵੀ ਕੰਮ ਕਰਨਾ ਪਊਗਾ। ਇਹ ਗੱਲ ਸ਼ਾਇਦ ਤੁਹਾਡੇ ਸਮਝ 'ਚ ਨਾ ਆਵੇ ਕਿ ਤੁਹਾਨੂੰ ਐਂ ਲੱਗੇ ਵੀ ਐਡੀ ਕੀ ਗੱਲ ਆ ਯਾਰ, ਹੋਰ ਕੰਮ ਵੀ ਤਾਂ ਕਰਦੀਆਂ ਹੀ ਨੇ ਕੁੜੀਆਂ, ਜੇ ਪੈਟਰੋਲ ਪੰਪ ਤੇ ਲੱਗ ਗਈ ਤਾਂ ਕੀ ਗੱਲ ਸੀ। ਪਰ ਤੁਸੀਂ ਮਾੜਾ ਜਿਹਾ ਸੋਚ ਕੇ ਦੇਖਿਓ ਕਿ ਪੈਟਰੋਲ ਪੰਪ ਦਾ ਜਿਹੜਾ ਮਾਹੌਲ ਆ, ਉੱਥੇ ਜਾ ਕੇ ਇੱਕ ਕੁੜੀ ਪਹਿਲਾਂ ਤਾਂ ਆਪਣੇ ਕੱਪੜੇ ਚੇਂਜ ਕਰਦੀ ਆ, ਉਹੀ ਜਿਹੜੀ ਹੁੰਦੀ ਆ ਪੈਟਰੋਲੀਅਮ ਕੰਪਨੀ, ਉਹਦੀ ਸ਼ਰਟ ਪਾਉਂਦੀ ਆ, ਟੋਪੀ ਲੈਂਦੀ ਆ ਨਾ। ਉਹਦੀ ਜਿਹੜੀ ਇੱਕ ਔਰਤ ਦਾ, ਇੱਕ ਔਰਤ ਚਾਹੇ ਕਿਸੇ ਵੀ ਹਾਲਾਤ 'ਚ ਹੋਵੇ, ਬੇਸ਼ੱਕ ਉਹ ਵਿਚਾਰੀ ਮਜਬੂਰੀ 'ਚ ਕਾਗਜ਼ ਵੀ ਚੁਣਦੀ ਹੋਵੇ, ਔਰਤ ਦੇ ਵਿੱਚ ਔਰਤਪਣ ਹਮੇਸ਼ਾ ਜਿਉਂਦਾ ਰਹਿੰਦਾ। ਔਰਤ ਦੇ ਵਿੱਚ ਇੱਕ ਨਜ਼ਾਕਤ ਰਹਿੰਦੀ ਹੈ।
ਪਰ ਪੈਟਰੋਲ ਪੰਪ ਤੇ ਜਦੋਂ ਮੈਂ ਦੇਖਿਆ ਉਹਨੂੰ, ਤਾਂ ਮੈਨੂੰ ਇਦਾਂ ਲੱਗਿਆ ਕਿ ਇਹ ਉਹ ਜਗ੍ਹਾ ਹੈ ਜਿਹੜੀ ਔਰਤ ਦੇ ਵਿਚਲੀ ਜਿਹੜੀ ਔਰਤ ਹੈ ਉਹਨੂੰ ਮਾਰ ਸਕਦੀ ਆ, ਉਹਦੇ ਅੰਦਰ ਮਰ ਜਾਂਦੀ ਆ ਔਰਤ। ਕਿ ਇੰਨੀ ਬੇਰਸ, ਇੰਨੀ ਜ਼ਿਆਦਾ ਖੁਸ਼ਕ ਗੱਲ ਆ ਇਹ ਕਿ ਇੱਕ ਪੈਟਰੋਲ ਪੰਪ ਤੇ ਵੀ ਯਾਰ ਮਤਲਬ ਧੀਆਂ ਨੂੰ ਕੰਮ ਕਰਨਾ ਪਊਗਾ। ਇਸ ਗੱਲ ਦੇ ਮੈਂ ਕੋਈ ਵਿਰੋਧ 'ਚ ਨਹੀਂ ਆ, ਪਰ ਮੈਨੂੰ ਇਹ ਗੱਲ ਨੇ ਕਿਤੋਂ ਅੰਦਰੋਂ ਹਿਲਾਤਾ ਕਿ ਯਾਰ ਕਿੰਨੀ ਔਖੀ ਹੋਊਗੀ ਉਹ ਕੁੜੀ ਜਿਹੜੀ ਪੈਟਰੋਲ ਪੰਪ ਤੇ ਨੌਕਰੀ ਕਰਨ ਵਰਗਾ ਕੰਮ ਕਰਦੀ ਹੈ। ਉੱਥੋਂ ਮੇਰੇ ਮਨ 'ਚ ਆ ਗਿਆ ਕਿ ਮੇਰੀ ਕਿਸੇ ਫਿਲਮ ਜਾਂ ਮੇਰੀ ਕਿਸੇ ਉਸ ਟਾਈਮ ਵੈਬ ਸੀਰੀਜ਼ ਦਾ ਨਾਂ ਹੀ ਨਹੀਂ ਸੀਗਾ, ਇਹ ਸੱਚ ਐ, ਐਵੇਂ ਗੱਪ ਮਾਰਾਂ ਮੈਂ, ਫਿਲਮ ਦਾ ਸੋਚਿਆ ਸੀ ਮੈਂ ਕਿ ਮੇਰੀ ਕਿਸੇ ਫਿਲਮ ਦਾ ਕੋਈ ਕੇਂਦਰੀ ਪਾਤਰ ਆ ਜਿਹੜਾ ਕੁੜੀ ਦਾ, ਉਹ ਪੈਟਰੋਲ ਪੰਪ ਤੇ ਲੱਗਿਆ ਹੋਊਗਾ, ਉਹ ਪੈਟਰੋਲ ਪੰਪ ਦਾ ਕੰਮ ਕਰਦੀ ਦਿਖਾਉਣੀ ਆ ਮੈਂ। ਇਹ ਜਿਵੇਂ ਮੈਂ ਜੋਰਾ ਦੇ ਵਿੱਚ ਇਹ ਗੱਲ ਸੀ ਕਿ ਇੱਕ ਜਵਾਕ ਜਿਹੜਾ ਹਿਜੜਿਆਂ ਦੇ ਪਲਦਾ, ਜਿਹਨੂੰ ਮਹੰਤ ਪਾਲਦੇ ਨੇ, ਉਹਦੀ ਮਾਨਸਿਕਤਾ ਕਿਹੋ ਜਿਹੀ ਹੋਊਗੀ। ਉਵੇਂ ਹੀ ਇੱਕ ਇਹ ਗੱਲ ਆ ਕਿ ਇੱਕ ਕੁੜੀ ਜਿਹੜੀ ਬਹੁਤ ਹਾਰਡ ਕੰਮ ਕਰਦੀ ਆ, ਤੁਸੀਂ ਜੋਰਾ ਇਹਦੇ 'ਚ ਦੇਖੋਗੇ daaro ਦੇ ਵਿੱਚ ਕਿ ਉਹਦੇ ਕੋਲੇ ਸਾਈਕਲ ਆ, ਪਰ ਸਾਈਕਲ ਉਹ ਲੇਡੀ ਸਾਈਕਲ ਨਹੀਂਗਾ। ਇਹ ਮੈਂ ਸੁਚੇਤ ਰੂਪ ਦੇ ਵਿੱਚ ਯੂਜ਼ ਕੀਤੀ ਗੱਲ। ਮੈਨੂੰ ਕੁੱਲ ਕਹਿੰਦੀ ਕਿ ਬਾਈ ਜੀ ਸਾਈਕਲ ਤਾਂ ਲੇਡੀ ਲੈ ਦਿਓ, ਜਦੋਂ ਪਹਿਲੇ ਦਿਨ ਸੀ। ਮੈਂ ਕਿਹਾ ਨਾ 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 ਨਾ, ਜੇ ਉਹਦੇ ਕੋਲੇ ਲੇਡੀ ਸਾਈਕਲ ਆ ਗਿਆ, it means ਤਾਂ ਜ਼ਿੰਦਗੀ ਕੁਛ ਨਾ ਕੁਛ ਉਹਦੇ ਹੱਕ 'ਚ ਹੈਗੀ ਆ ਕਿ ਉਹ ਲੇਡੀ ਸਾਈਕਲ ਤਾਂ ਲੈ ਸਕਦੀ ਆ। ਤੇ ਮੇਰਾ ਪਾਤਰ ਆ ਜਿਹੜਾ, ਉਹਦੇ ਨਾਲ ਜ਼ਿੰਦਗੀ ਇੰਨੀ ਜ਼ਾਲਮ ਆ ਕਿ ਉਹਨੂੰ ਲੇਡੀ ਸਾਈਕਲ ਵੀ ਨਹੀਂ ਲੈ ਸਕਦੀ। ਉਹਨੂੰ ਸਾਈਕਲ ਉਹ ਚਲਾਉਂਦੀ ਆ ਜਿਹੜਾ ਹੋ ਸਕਦਾ ਉਹਦੇ ਪਿਓ ਦਾ ਹੋਵੇ, ਹੋ ਸਕਦਾ ਉਹਨੇ ਕਿਤੋਂ ਸੈਕੰਡ ਹੈਂਡ ਖਰੀਦਿਆ ਹੋਵੇ। ਇਸ ਕਰਕੇ ਜਦੋਂ ਮਰਦਾਂ ਵਾਲੇ ਸਾਈਕਲ ਤੇ ਚੜੂਗੀ ਨਾ ਔਰਤ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਿੰਬ ਆ। ਹੋ ਸਕਦਾ ਤੁਹਾਡੇ ਚੋਂ ਸਾਰਿਆਂ ਨੂੰ ਇਹ ਗੱਲ ਸਮਝ ਆ ਗਈ ਹੋਵੇ, ਹੋ ਸਕਦਾ ਕਿਸੇ ਨੂੰ ਨਾ ਆਈ ਹੋਵੇ, ਪਰ ਹੌਲੀ ਹੌਲੀ ਆ ਜੂਗੀ। 4 ਜੁਲਾਈ ਤੱਕ ਆ ਜੂਗੀ ਤੁਹਾਨੂੰ ਇਹ ਗੱਲ ਸਮਝ ਕਿ ਇਸ ਗੱਲ ਦਾ ਮਤਲਬ ਕੀ ਸੀ। ਇੱਥੋਂ ਮੇਰੇ ਮਨ 'ਚ ਇਹ ਗੱਲ ਇੱਕ ਪੈਦਾ ਹੋਈ ਕਿ ਇੱਕ ਪਾਤਰ ਇਦਾਂ ਦਾ ਸਿਰਜਣਾ, ਔਰ ਉਹਨਾਂ ਟਾਈਮਾਂ ਦੇ ਵਿੱਚ ਹੀ ਜੋਰਾ ਵੀ ਲਿਖੀ ਸੀ। ਇਹ ਸ਼ਾਇਦ ਉਦੋਂ ਵੀ ਪਹਿਲਾਂ ਦੀ ਗੱਲ ਹੋਵੇ, ਮੇਰੇ ਦਿਮਾਗ 'ਚ ਮੇਰੇ ਯਾਦ ਨਹੀਂ। ਕਰਦੇ ਕਰਦੇ ਮੈਂ ਹਮੇਸ਼ਾ ਇਹ ਕਰਦਾ ਹੁੰਦਾ ਕਿ ਮੇਰੇ ਅੰਦਰ ਫਿਲਮ ਪਣਪਦੀ ਰਹਿੰਦੀ ਆ, ਅੰਦਰ ਵਿਕਸਿਤ ਹੁੰਦੀ ਰਹਿੰਦੀ ਆ, ਉਹਦਾ ਸ਼ਬਦ ਵੀ ਮੈਂ ਬਾਹਰ ਨਹੀਂ ਲਿਖਦਾ। ਜਦੋਂ ਹੋਇਆ ਕਰੋਨਾ ਤੇ ਅਸੀਂ ਬੰਬੇ ਸੀਗੇ ਤੇ ਉੱਥੇ ਕੋਈ ਕੰਮ ਨਹੀਂ ਸੀ, ਬਾਹਰ ਜਾ ਨਹੀਂ ਸੀ ਸਕਦੇ, ਤਾਂ ਮੈਂ 7-8 ਦਿਨਾਂ ਦੇ ਵਿੱਚ ਹੀ 7-8 ਐਪੀਸੋਡ ਇਹਦੇ ਲਿਖਤੇ ਸੀ। ਮੈਂ ਸਿੱਧਾ ਬੈਠਦਾ ਹੁੰਦਾ, ਸਿੱਧਾ ਹੀ ਟਾਈਪ ਕਰ ਦਿੰਦਾ ਹੁੰਦਾ ਤੇ ਇੱਕ ਹੀ ਉਹਦਾ ਮਤਲਬ ਕੀ ਕਹਿੰਦੇ ਹੁੰਦੇ ਆ ਉਹਨੂੰ? ਡਰਾਫਟ। ਇੱਕ ਹੀ ਡਰਾਫਟ ਲਿਖਦਾ ਹੁੰਦਾ ਮੈਂ ਜ਼ਿੰਦਗੀ ਦੇ ਵਿੱਚ, ਕਦੇ ਵੀ ਦੋ ਡਰਾਫਟ ਨਹੀਂ ਲਿਖੇ ਕਿਸੇ ਵੀ ਆਪਦੀ ਫਿਲਮ ਦੇ। ਸਿੱਧਾ ਉਹਨੂੰ ਟਾਈਪ ਕੀਤਾ, ਕੁਛ ਉਹਦੇ ਚੋਂ ਮੈਂ ਐਡਿਟ ਨਹੀਂ ਕੀਤਾ। ਉਹੀ 8 ਐਪੀਸੋਡ ਆ ਜਿਹੜੇ ਉਹੀ ਆਪਾਂ ਸ਼ੂਟ ਕੀਤੇ ਆ ਤੇ ਪਹਿਲਾ ਸੀਜ਼ਨ ਆ। ਇਹ ਗੱਲ ਹੈਗੀ ਇਸ ਵਿਸ਼ੇ ਦੀ ਕਿ daaro ਨੇ ਜਨਮ ਕਿਵੇਂ ਲਿਆ। ਪਰ ਨਾਲ ਦੀ ਨਾਲ ਮੈਂ ਇਹ ਗੱਲ ਵੀ ਕਹਿਣੀ ਚਾਹੂੰਗਾ ਕਿ daaro ਇੱਕ ਵੈਬ ਸੀਰੀਜ਼ ਦੇ ਰੂਪ ਦੇ ਵਿੱਚ ਤੁਹਾਡੇ ਤੱਕ ਨਹੀਂ ਸੀ ਪਹੁੰਚਦੀ ਜੇ ਕੁਝ ਬੰਦੇ ਮੇਰਾ ਸਾਥ ਨਾ ਦਿੰਦੇ। ਉਹਨਾਂ ਦੇ ਵਿੱਚ ਪਹਿਲਾ ਬੰਦਾ ਹੈ ਜਤਿੰਦਰਜੀਤ ਬਰਨਾਲੇ ਤੋਂ, ਜਿਹੜਾ ਐਗਜ਼ੀਕਿਊਟਿਵ ਪ੍ਰੋਡਿਊਸਰ ਆ ਸਾਡਾ। ਕੁਛ ਵੀ ਹੋ ਜੇ, ਦੁਨੀਆ ਇੱਧਰਲੀ ਇੱਧਰ ਹੋ ਜੇ, ਅਸੀਂ ਲੜੇ ਰਹੀਏ, ਅਸੀਂ ਨਾ ਬੋਲੀਏ, ਕੋਈ ਗੱਲ ਨਹੀਂ, ਪਰ ਜੋ ਉਹਦੀ ਥਾਂ ਹੈ ਜਾਂ ਕਿਸੇ ਦੀ ਵੀ ਥਾਂ ਹੁੰਦੀ ਆ, ਉਹ ਮੈਂ ਉਹਨੂੰ ਦਿੰਨਾ ਹੁੰਦਾ। Daaro ਸਿਰਫ ਜਤਿੰਦਰਜੀਤ ਕਰਕੇ ਬਣ ਸਕੀ ਆ। ਜਤਿੰਦਰਜੀਤ ਨੇ ਮਿਊਜ਼ਿਕ ਅੰਪਾਇਰ ਵਾਲੇ ਪਾਲ ਨੂੰ ਲੈ ਕੇ ਆਂਦਾ, ਜਿਹੜਾ ਅਮਰਤ ਸਿੰਘ ਸਿੱਧੂ। ਇਹ ਦੋ ਬੰਦਿਆਂ ਕਰਕੇ daaro ਬਣੀ। ਇਹ ਦੋ ਬੰਦਿਆਂ ਕਰਕੇ ਹੀ ਤੀਜਾ ਬੰਦਾ ਜਿਹੜਾ ਫਤਿਹ ਚਹਿਲ ਆਇਆ। ਇਹ ਸੱਚ ਆ ਗੱਲ, ਇਹ ਮੈਂ ਹਮੇਸ਼ਾ ਕਹਿਣਾ, ਬੇਸ਼ੱਕ ਅੱਜ ਉਹ ਮੇਰੇ ਭਰਾ ਹਾਜ਼ਰ ਨਹੀਂ ਗੇ ਇੱਥੇ, ਪਰ ਉਹਨਾਂ ਨੂੰ ਦੱਸ ਦਿਓ ਕਿ ਅਮਰਦੀਪ ਨੇ ਤੁਹਾਡੇ ਬਾਰੇ ਆਹ ਗੱਲ ਕੀਤੀ ਸੀ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਔਰ ਮੀਡੀਆ ਨੇ ਹਮੇਸ਼ਾ ਹੀ ਬਹੁਤ ਸਾਥ ਦਿੱਤਾ ਮੇਰਾ ਜਦੋਂ ਤੋਂ ਮੈਂ ਇਸ ਫੀਲਡ 'ਚ ਆਈ ਹਾਂ। ਜਿਸ ਵੇਲੇ ਮੈਨੂੰ daaro script ਸੁਣਾਈ ਸਰ ਨੇ, ਪਹਿਲੀ ਗੱਲ ਤਾਂ ਮੈਨੂੰ ਇਹ ਹੁੰਦਾ ਕਿ ਜੋ ਮੈਨੂੰ ਸਰ ਨੇ ਸੁਣਾਇਆ ਤੇ ਮੈਂ ਅੱਖਾਂ ਬੰਦ ਕਰਕੇ ਕਰ ਲੈਂਦੀ ਹਾਂ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਕੁਛ ਊਂ ਹੀ ਨਹੀਂ ਹੋਊਗਾ, ਹੈ ਨਾ। ਔਰ ਉਹ ਬਹੁਤ ਸਟਰੋਂਗ ਕਰੈਕਟਰ ਸੀ ਔਰ ਸਾਡੇ ਨੇੜੇ ਹੀ ਪੈਟਰੋਲ ਪੰਪ ਸੀਗਾ ਜਿੱਥੇ ਉਹ ਕੁੜੀਆਂ ਪੈਟਰੋਲ ਪਾਉਂਦੀਆਂ ਸੀ। ਔਰ ਮੈਂ ਆਪਦੇ ਕੰਨੀ ਇਹ ਗੱਲ ਸੁਣੀ, ਕੋਈ ਨੋਨ ਆਇਆ, ਉਹਨੇ ਕਿਹਾ ਕਿ ਮੈਂ ਪੈਟਰੋਲ ਪਵਾਉਣਾ, ਤੇ ਉਹ ਕਹਿੰਦੇ ਇੱਥੋਂ ਪਵਾ ਲਓ। ਕਹਿੰਦੇ ਨਾ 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 ਨਾ, ਅਸੀਂ ਤਾਂ ਜਾਂਦੇ ਹੋਏ ਉਹ ਫਲਾਣੇ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਕੇ ਜਾਵਾਂਗੇ। ਹੁਣ ਤੁਸੀਂ ਸੋਚੋ ਕਿ ਉਹ ਕੁੜੀਆਂ ਦਾ ਕੀ ਹਾਲ ਹੋ।
ਜਿੱਥੇ ਕੁੜੀਆਂ ਪੈਟਰੋਲ ਪਾਉਂਦੀਆਂ ਨੇ।
ਇਸ ਲਈ ਬਾਈ ਕਹਿੰਦੇ ਨੇ ਕਿ ਉਹ ਜਿਹੜੀ ਜ਼ਿੰਦਗੀ ਹੈ ਬਹੁਤ ਨੀਰਸ ਹੈ। ਉੱਥੇ ਉਹਨਾਂ ਨੂੰ ਸਾਰਾ ਦਿਨ ਕੈਸੇ ਲੋਕਾਂ ਨਾਲ ਡੀਲ ਕਰਨਾ ਪੈਂਦਾ ਜਿਨ੍ਹਾਂ ਦੀ ਇਹ ਮਾਨਸਿਕਤਾ ਹੈ ਕਿ ਪੈਟਰੋਲ ਅਸੀਂ ਉੱਥੇ ਜਾ ਕੇ ਪਵਾਵਾਂਗੇ। ਕੈਸੀਆਂ ਨਜ਼ਰਾਂ ਉਹ ਰੋਜ਼ ਫੇਸ ਕਰਦੀਆਂ ਨੇ, ਗੱਲਾਂ ਵੀ ਕਰਦੀਆਂ ਹੋਣਗੀਆਂ। ਸਾਡੀ ਵੈਬ ਸੀਰੀਜ਼ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕੈਸੇ ਕੈਸੇ ਲੋਕਾਂ ਨਾਲ ਉਹ ਰੋਜ਼ ਡੀਲ ਕਰਦੀ ਹੈ, ਕੀ ਕੀ ਪ੍ਰੋਬਲਮਸ ਉਹਨੂੰ ਆਉਂਦੀਆਂ ਨੇ।
ਬਾਕੀ daaro ਮੇਰੇ ਬਹੁਤ ਦਿਲ ਦੇ ਨੇੜੇ ਆ, ਕਿਉਂਕਿ ਉਸ ਵੇਲੇ ਉਹ ਦੌਰ 'ਚ ਜਿਸ ਵੇਲੇ ਅਸੀਂ daaro shoot ਕੀਤੀ ਤਾਂ ਮੈਂ ਕੋਈ ਬਹੁਤ ਵੱਡੀ ਟ੍ਰੈਜਡੀ 'ਚੋਂ ਗੁਜ਼ਰੀ ਸੀ ਤੇ ਮੈਨੂੰ ਹੀਲ ਹੋਣ ਲਈ ਕੁਛ ਚਾਹੀਦਾ ਸੀ ਔਰ ਮੈਨੂੰ ਹੀਲ ਮੈਨੂੰ ਲੱਗਦਾ ਕਿ ਸ਼ੂਟ ਹੀ ਕਰ ਸਕਦਾ, ਸ਼ੂਟ ਦਾ ਮਾਹੌਲ ਕਰ ਸਕਦਾ, ਕਿਉਂਕਿ ਮੇਰੇ ਸ਼ੂਟਿੰਗ ਹੀ ਮੇਰੇ ਲਈ ਉਹ ਚੀਜ਼ ਹੈ। ਮੈਂ ਸ਼ਿੱਦਤ ਕਰਦੀ ਹਾਂ ਆਪਦੇ ਕੰਮ ਦੀ, ਬਹੁਤ ਪਿਆਰ ਕਰਦੀ ਹਾਂ। ਸ਼ਾਇਦ ਪਰਮਾਤਮਾ ਨੇ ਇਸ ਕਰਕੇ ਮੈਨੂੰ ਇਸ ਫੀਲਡ 'ਚ ਪਾਇਆ ਕਿ ਮੈਂ ਛੋਟੀ ਹੁੰਦੀ ਤੋਂ ਹੀ ਸੋਚ ਲਿਆ ਸੀ ਮੈਂ ਆਹ ਕਰਨਾ। ਮੇਰੇ ਨੇੜੇ ਤੇੜੇ ਕੋਈ ਮਾਹੌਲ ਨਹੀਂ ਸੀ ਔਰ ਪਤਾ ਨਹੀਂ ਕਿਵੇਂ ਆ ਗਈ। ਤਾਂ ਮੈਨੂੰ ਇਹ ਲੱਗਦਾ ਕਿ ਵਾਹਿਗੁਰੂ ਨੇ ਕਿਹਾ ਕਿ ਠੀਕ ਹੈ, ਤੂੰ ਆਹ ਬਣਨਾ ਚਾਹੁੰਦੀ ਸੀ, ਕਿ ਸ਼ਿੱਦਤ ਹੀ ਇੰਨੀ ਸੀ, ਭਗਤੀ ਹੀ ਇੰਨੀ ਸੀ ਕਿ ਇਸ ਤੋਂ ਬਿਨਾਂ ਕਦੇ ਕੁਝ ਸੋਚਿਆ ਹੀ ਨਹੀਂ। ਤਾਂ ਵਾਹਿਗੁਰੂ ਨੇ ਮੈਨੂੰ ਇਸ ਫੀਲਡ 'ਚ ਪਾਇਆ। ਤੁਸੀਂ ਸਾਰਿਆਂ ਨੇ ਮੇਰਾ ਸਾਥ ਦਿੱਤਾ, ਮੇਰਾ ਨਾਮ ਬਣਿਆ, ਇੱਜ਼ਤ ਮਿਲੀ, ਬਹੁਤ ਪਿਆਰ ਮਿਲਿਆ, ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਸਾਰਿਆਂ ਨੇ। ਸੋ daaro ਦੇ ਵਿੱਚ ਤੁਸੀਂ ਜੋ ਵੀ ਮੇਰੇ ਸੀਨ, ਇਮੋਸ਼ਨ ਜੋ ਵੀ ਦੇਖੋਗੇ, ਉਹ ਸਾਰਾ ਕੁਝ ਰੀਅਲ ਹੈ, ਕਿਉਂਕਿ ਮੈਂ ਉਸ ਦੌਰ 'ਚੋਂ ਤੁਹਾਨੂੰ ਦੱਸਿਆ ਕਿ ਗੁਜ਼ਰ ਰਹੀ ਸੀ। ਤਾਂ ਕੋਈ ਵੀ ਗ੍ਰੈਸਲੀਨ ਮੈਂ ਨਹੀਂ ਕਦੇ ਕਿਹਾ ਕਿ ਮੈਂ ਇਹ ਕਹਾਂ ਕਿ ਮੈਂ ਉਸ 'ਚੋਂ ਨਾ ਨਿਕਲੀ ਨਹੀਂ ਕਰੈਕਟਰ 'ਚੋਂ। ਮੈਨੂੰ ਲੱਗਦਾ ਹੁੰਦਾ ਸੀ ਇਹ ਨਾ ਸ਼ਾਇਦ ਐਕਟਰਸ ਝੂਠ ਬੋਲਦੇ ਆ, ਮੈਨੂੰ ਐਂ ਲੱਗਦਾ ਸੀ, ਇਹ ਮੇਰੀ ਸੋਚ ਆ। ਪਰ daaro ਮੇਰੇ ਲਈ ਐਂ ਸੀ ਕਿ daaro ਤੋਂ ਬਾਅਦ ਮੈਨੂੰ ਟਾਈਮ ਲੱਗਿਆ daaro ਚੋਂ ਨਿਕਲਣ ਨੂੰ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਐਸਾ ਰੋਲ ਆ ਜਿਹ ਚੋਂ ਨਿਕਲਣ ਚੋਂ ਮੈਨੂੰ ਟਾਈਮ ਲੱਗਿਆ ਔਰ ਮੇਰਾ ਹਰ ਇਮੋਸ਼ਨ ਰੀਅਲ ਸੀ। ਬਾਕੀ ਮੇਰੇ ਨਾਲ ਦੇ ਕੋ ਆਰਟਿਸਟ, ਕੁੜੀਆਂ, ਮੁੰਡੇ, ਸਾਰਿਆਂ ਨੇ ਹੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ, ਕਿਉਂਕਿ ਜੇ ਮੈਂ ਕਹਾਂ ਕਿ ਮੇਰੇ ਸੀਨਸ ਜੇ ਮੈਨੂੰ ਚੰਗੇ ਲੱਗਦੇ ਤਾਂ ਉਹ ਇਸ ਲਈ ਚੰਗੇ ਆ ਕਿ ਮੇਰੇ ਸਾਹਮਣੇ ਵਾਲਾ ਬਹੁਤ ਸੋਹਣਾ ਪਰਫਾਰਮ ਕਰ ਰਿਹਾ ਹੁੰਦਾ। ਇੱਕ ਇੱਕ ਕੁੜੀ, ਇੱਕ ਇੱਕ ਮੁੰਡਾ, ਸਾਰੇ ਤੁਸੀਂ ਜਾਣਦੇ ਹੋ, ਕਈਆਂ ਦੇ ਤੁਸੀਂ ਨਾਮ ਜਾਣਦੇ ਹੋ, ਕਈਆਂ ਨੂੰ ਨਹੀਂ ਵੀ ਜਾਣਦੇ। ਤੁਹਾਨੂੰ ਇੰਨੇ ਰਾਅ ਤੇ ਰੀਅਲ ਲੱਗਣਗੇ ਨਾ, ਤੁਹਾਨੂੰ ਐ ਨਹੀਂ ਲੱਗਣਾ ਕਿ ਐਕਟਰਸ ਨੇ। ਬਸ ਇਹੀ ਸਾਡੀ ਸਾਰਿਆਂ ਦੀ ਪ੍ਰਾਪਤੀ ਆ। So thank you so much.
ਇੱਕ ਹੋਰ ਕੁਐਸਚਨ ਪੁੱਛਣਾ ਚਾਹੂੰਗੀ ਤੁਲਸੀ ਮੈਮ।
ਜੀ।
ਜਦੋਂ ਹੀਲ ਹੋ ਰਹੇ ਹੁੰਦੇ ਨਾ, ਕਿਸੇ ਚੀਜ਼ ਤੋਂ ਅਸੀਂ ਗੁਜ਼ਰ ਰਹੇ ਹੁੰਦੇ ਆ, ਅਸੀਂ ਜਦੋਂ ਬਾਹਰ ਜਾਂਦੇ ਆ, ਕਹਿੰਦੇ ਨਾ ਨਾਨਕ ਦੁਖੀਆ ਸਭ ਸੰਸਾਰ, ਅਸੀਂ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਆ ਤਾਂ ਸਾਨੂੰ ਲੱਗਦਾ ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਧ ਹੈਗਾ ਹੈ। ਜਦੋਂ ਤੁਸੀਂ ਸ਼ੂਟਿੰਗ ਕਰ ਰਹੇ ਸੀ, ਉਦੋਂ ਬਹੁਤ ਸਾਰੇ ਲੋਕ ਤੁਹਾਨੂੰ ਮਿਲੇ ਹੋਣੇ, ਕਿਉਂਕਿ ਅਸੀਂ ਪੜ੍ਹਿਆ ਹੈਗਾ ਹੈ, ਤੁਸੀਂ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਹੋ, ਉਹਨਾਂ ਲੋਕਾਂ ਨੂੰ ਮਿਲੇ ਹੋ ਜੋ ਇਹਨਾਂ ਲੋਕੇਸ਼ਨਸ ਦੇ ਵਿੱਚ ਇਹਨਾਂ ਦੇ ਕੰਮ ਆਸ-ਪਾਸ ਸੀਗੇ, ਉਹਨਾਂ ਕੁੜੀਆਂ ਦੇ ਨਾਲ, ਉਹਨਾਂ ਗਰੀਬ ਲੋਕਾਂ ਦੇ ਨਾਲ ਜਿਨ੍ਹਾਂ ਦੀ ਜ਼ਿੰਦਗੀ ਇਦਾਂ ਦੀ ਹੈਗੀ ਆ। ਸੋ ਉਹ ਦੁੱਖ ਮੈਂ ਪੁੱਛਣਾ ਚਾਹੁੰਦੀ ਹਾਂ, ਜੋ ਤੁਸੀਂ ਸ਼ੂਟਿੰਗ ਦੌਰਾਨ ਤੁਸੀਂ ਇਦਾਂ ਦਾ ਕੋਈ ਮੂਮੈਂਟ ਆਇਆ ਜਦੋਂ ਤੁਹਾਨੂੰ ਲੱਗਾ ਕਿ ਮੇਰਾ ਦੁੱਖ ਤੇ ਬਹੁਤ ਹੀ ਘੱਟ ਸੀਗਾ, ਤੁਹਾਡਾ ਪਰਸਪੈਕਟਿਵ ਹੀ ਚੇਂਜ ਹੋ ਗਿਆ ਹੋਵੇ?
ਉਹ ਤਾਂ ਬਿਲਕੁਲ ਹੈ ਹੀ, ਕਿਉਂਕਿ ਉਹ ਬਸਤੀ ਬਹੁਤ ਮਿਹਨਤ ਕਰਨ ਵਾਲੇ ਲੋਕਾਂ ਦੀ ਬਸਤੀ ਆ। ਉੱਥੇ ਕ੍ਰਾਈਮ ਵੀ ਬਹੁਤ ਹੁੰਦਾ, ਉੱਥੇ ਦੁੱਖ ਵੀ ਬਹੁਤ ਨੇ। ਜਿੰਨੇ ਦੁੱਖ ਵੱਡੇ ਮੈਨੂੰ ਲੱਗਦਾ ਉਹਨਾਂ ਦੇ, ਸ਼ਾਇਦ ਸਭ ਦੇ ਵੱਖ-ਵੱਖ ਤਰੀਕੇ ਦੇ ਹੁੰਦੇ ਆ, ਦੁੱਖ ਸਭ ਦੇ ਹੀ ਵੱਡੇ ਹੁੰਦੇ ਨੇ। ਸੋ ਮੈਨੂੰ ਨਹੀਂ ਪਤਾ ਮੈਂ ਇਸ ਗੱਲ ਨੂੰ ਕਿਵੇਂ ਡਿਫਾਈਨ ਕਰਾਂ।
ਇਹ ਗੱਲ ਇਦਾਂ ਹੈ ਕਿ ਤੁਸੀਂ ਮੰਨ ਲਓ ਕੁੱਲ ਸਿੱਧੂ ਦੇ ਹੁੰਦੇ ਹੋਏ ਤੁਸੀਂ ਇੱਕ ਘਰ 'ਚ ਰਹਿੰਦੇ ਹੋ, ਜਿਹੜਾ ਕੁੱਲ ਸਿੱਧੂ ਦਾ ਘਰ ਆ, ਪਰ ਇੱਕ daaro ਦਾ ਘਰ ਹੈ।
ਮਾਈਕ ਦੇ।
ਜਦੋਂ ਉਸ ਘਰ ਦੇ ਵਿੱਚ ਤੁਸੀਂ ਜਾਂਦੇ ਹੋ ਰੋਲ ਕਰਨ ਦੇ ਲਈ, ਤਾਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਮੇਰਾ ਘਰ ਤਾਂ ਫੇਰ ਵੀ ਬਹੁਤ ਚੰਗਾ, ਮੇਰਾ ਘਰ ਤਾਂ ਬਹੁਤ ਵਧੀਆ ਹੈ। ਜਿਹੜਾ daaro ਦਾ ਅਸਲ 'ਚ ਘਰ ਆ, ਜਾਂ ਬੇਗੀ ਸਪਨਾ, ਇਹਦੇ ਬਾਰੇ ਵੀ ਗੱਲ ਕਰਾਂਗੇ, ਕੁੜੀ, ਬਾਕੀ ਸਾਡੀਆਂ ਕੁੜੀਆਂ ਜਿਹੜੇ ਇਹਨਾਂ ਦੇ ਘਰ ਦਿਖਾਏ ਨੇ, ਉਹ ਅਸੀਂ ਉਹ ਘਰ ਨੇ ਜਿਹੜਾ ਆਪਾਂ ਕਹਿੰਦੇ ਹਾਂ ਕਿ ਯਾਰ ਐਦੂੰ ਤਾਂ ਚੰਗੇ ਆ ਅਸੀਂ, ਅਸੀਂ ਕੋਈ ਬਹੁਤ ਅਮੀਰ ਬੰਦੇ ਨਹੀਂਗੇ, ਅਸੀਂ ਉੱਦਾਂ ਦੇ ਸਟਾਰ ਟਾਈਪ ਬੰਦੇ ਨਹੀਂਗੇ, ਗਾਇਕ ਨੇ ਜਿਵੇਂ ਆਪਣੇ ਪੰਜਾਬੀ ਦੇ, ਉੱਦਾਂ ਦੇ ਨਹੀਂ ਅਸੀਂ। ਸਾਡੇ 'ਚ ਤਕਰੀਬਨ ਰੀਅਲ ਐਕਟਰ ਨੇ ਸਾਰੇ, ਹਨਾ, ਥੀਏਟਰ ਨਾਲ ਜੁੜੇ ਵੇ। ਸਾਡੇ ਕੋਲੇ ਕੋਈ ਬਾਹਲੇ ਪੈਸੇ ਨਹੀਂਗੇ, ਪਰ ਕਰੈਕਟਰ ਆ ਜਿਹੜਾ ਕੀਤਾ ਕਿਸੇ ਨੇ ਵੀ, ਉਹ ਜਿੱਥੇ ਜਿੱਥੇ ਜਾ ਕੇ ਕੀਤਾ, ਉਹ ਬਸਤੀ, ਮੈਂ ਤਾਂ ਇੱਕ ਬਠਿੰਡੇ ਅਮਰਪੁਰਾ ਬਸਤੀ ਆ, ਹਨਾ, ਧੋਬੀਆਣਾ ਬਸਤੀ ਆ, ਧੱਕਾ ਬਸਤੀ ਆ, ਮੇਰੇ ਲਈ ਮੇਰੀ ਇਹ ਫਿਲਮ ਸਿਟੀ ਆ। ਜੋਰਾ ਵੀ ਉੱਥੇ ਹੀ ਸ਼ੂਟ ਕੀਤੀ ਸੀ, ਜੋਰਾ 2 ਵੀ ਮੈਂ ਉੱਥੇ ਸ਼ੂਟ ਕੀਤੀ ਸੀ, ਮਰ ਜਾਣੇ ਵੀ ਮੈਂ ਉੱਥੇ ਸ਼ੂਟ ਕੀਤੀ ਸੀ, daaro ਵੀ ਉੱਥੇ ਸ਼ੂਟ ਕੀਤੀ ਆ। ਮੇਰੇ ਲਈ ਬਠਿੰਡਾ ਮੇਰਾ ਸ਼ਹਿਰ ਆ, ਮੈਂ ਉੱਥੇ ਜੰਮਿਆ ਪਲਿਆ, ਤੇ ਉਹ ਬਸਤੀਆਂ ਮੇਰੇ ਲਈ ਇੱਕ ਤਰ੍ਹਾਂ ਨਾਲ ਫਿਲਮ ਸਿਟੀ ਸਟੂਡੀਓ ਆ। ਮੇਰੇ ਲਈ ਉਹ ਜਿਹਨੂੰ ਕਹਿੰਦੇ ਹੁੰਦੇ ਆ ਮੈਕਸੀਕੋ ਆ। ਉਹ ਕ੍ਰਾਈਮ ਜਦੋਂ ਮੈਂ ਦਿਖਾਉਣਾ ਤਾਂ ਮੇਰਾ ਕ੍ਰਾਈਮ ਆ ਜਿਹੜਾ ਉਹ ਅਮਰਪੁਰਾ ਬਸਤੀ ਤੋਂ ਸ਼ੁਰੂ ਹੁੰਦਾ, ਧੋਬੀਆਣਾ, ਧੱਕਾ ਬਸਤੀ, ਰੇਲਵੇ ਲਾਈਨਾਂ ਤੋਂ ਪਾਰ ਪਾਰ ਚੱਲਦਾ। ਇਹੀ ਗੱਲ ਆ ਕਿ ਉਹਨਾਂ ਜਿਹੜਾ ਕਿਹਾ ਕੁੱਲ ਨੇ ਕਿ ਉੱਥੇ ਗਰੀਬੀ ਵੀ ਬਹੁਤ ਆ, ਉੱਥੇ ਕ੍ਰਾਈਮ ਵੀ ਬਹੁਤ ਆ, ਉਹ ਸਾਰਾ ਕੁਝ ਸੱਚੀ ਮੁੱਚੀ ਦੇਖਿਆ ਔਰ ਉਹ ਜਿਹੇ ਪਾਤਰ ਨਿਭਾਏ। ਇਸ ਕਰਕੇ ਸਾਨੂੰ ਇਹ ਲੱਗ ਜਾਂਦਾ ਬੰਦੇ ਨੂੰ ਕਿ ਯਾਰ ਐਦੂੰ ਤਾਂ ਅਸੀਂ ਚੰਗੇ ਹੀ ਆ ਜੀ।
ਠੀਕ ਹੈ ਜੀ, ਸਾਡੇ ਨਾਲ CEO of Cable 1 Simranjeet Singh Majanda ਜੀ ਮੌਜੂਦ ਹੈ। ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ। ਸੋ ਸਰ, ਫਾਈਨਲੀ ਤੁਸੀਂ ਕੈਮਰੇ ਦੇ ਸਾਹਮਣੇ ਹੋ, ਫਾਈਨਲੀ ਜੋ ਕੇਬਲ 1 ਦੀ।
ਐਦੂ ਵੀ ਇਹਨਾਂ ਨੂੰ ਵੀ ਮੈਂ ਪੇਸ਼ ਕਰੂੰਗਾ, ਕਿਉਂਕਿ ਤੁਹਾਨੂੰ ਨਹੀਂ ਪਤਾ daaro release ਕਿਵੇਂ ਹੋਈ ਹੈ।
ਹਾਂਜੀ।
ਮੇਰੇ ਗੋਡੇ ਘਸ ਗਏ, ਮਤਲਬ ਉਹ ਉਹਨਾਂ ਤੇ ਖਰੀਂਡ ਵੀ ਆ ਗਏ, ਖਰੀਂਡ ਠੀਕ ਵੀ ਹੋ ਗਏ ਹੁਣ। ਮਤਲਬ ਬਹੁਤ ਜ਼ੋਰ ਲੱਗਿਆ, ਬਹੁਤ ਟਾਈਮ ਲੱਗਿਆ, ਬਹੁਤ ਮਿਹਨਤ ਲੱਗੀ। ਪਰ ਕਮਾਲ ਦੀ ਗੱਲ ਇਹ ਸੀ ਕਿ ਜਦੋਂ ਮੈਂ, ਸੁਮਿਤ ਭਾਜੀ ਅੱਜ ਹੈ ਨਹੀਂ ਗੇ ਇੱਥੇ, ਸਾਡੇ ਦੂਜੇ ਭਾਈ ਸਾਹਿਬ, ਉਹ ਕਿਸੇ ਬਾਹਰ ਗਏ ਨੇ ਅੱਜ, ਉਹਨਾਂ ਦੀ ਫਲਾਈਟ ਸੀ, ਉਹ ਰੁਕ ਨਹੀਂ ਸੀ ਸਕਦੇ। ਤੇ ਚਲੋ ਸਾਡੇ ਦੂਜੇ ਭਾਈ ਸਾਹਿਬ ਸਾਡੇ ਕੋਲੇ ਨੇ। ਮੈਂ ਇਸ ਕਰਕੇ ਕਹਿਣਾ ਕਿ ਗੱਲ ਅਸਲ 'ਚ ਇਹ ਸੀ ਕਿ ਪਹਿਲਾਂ ਮੈਂ ਸਕ੍ਰਿਪਟ ਲੈ ਕੇ ਗਿਆ, ਹਨਾ, ਉਸ ਵਕਤ ਇਹ ਨਹੀਂ ਸੀ ਮੈਨੂੰ ਪਤਾ ਕਿ ਸਾਗਾ ਨੇ ਕੇਬਲ 1 OTT ਵੀ ਸ਼ੁਰੂ ਕਰਨਾ। ਮੈਂ ਹੋਰ ਕਿਸੇ OTT ਕੋਲੇ ਗਿਆ, ਉਹਨਾਂ ਨੇ ਪੜ੍ਹੀ ਵੀ ਨਹੀਂ ਸਕ੍ਰਿਪਟ। ਮੇਰੀ ਆਦਤ ਆ, ਬਾਉਂਡ ਸਕ੍ਰਿਪਟ ਹੁੰਦੀ ਆ ਮੇਰੀ, ਹਨਾ। ਚਲੋ ਕੁਝ ਡਿਫਰੈਂਸਿਸ ਵੀ ਹੋ ਗਏ ਸਾਡੇ, ਕੋਈ ਗੱਲ ਤੇ ਇੱਕ ਗੱਲ ਹੋ ਨਾ ਸਕੀ। ਫਿਰ ਅਸੀਂ ਆਪਣੇ ਆਪ ਬਣਾਈ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਮੇਰੇ ਦੋਸਤਾਂ ਨੇ ਕੁਝ ਮਦਦ ਕੀਤੀ ਤੇ ਉੱਥੋਂ ਅਸੀਂ ਇਹ ਬਣਾਈ, ਹਨਾ। ਫਿਰ ਜਦੋਂ ਅਸੀਂ ਰਿਲੀਜ਼ ਕਰਨਾ ਸੀ ਤਾਂ ਮੈਂ ਜਦੋਂ ਸੁਮਿਤ ਭਾਈ ਨਾਲ ਗੱਲ ਕੀਤੀ, ਤੁਹਾਡੇ ਯਾਦ ਹੋਣਾ ਕਿ ਜੋਰਾ ਸੈਕੰਡ ਚੈਪਟਰ ਵੀ ਬਹੁਤ ਦੇਰ OTT ਤੇ ਨਹੀਂ ਸੀ ਆਇਆ। ਉਹਦੇ ਲਈ ਵੀ ਮੈਨੂੰ ਬੜੀਆਂ ਫੋਨ ਆਉਂਦੇ ਸੀ, ਦੀਪ ਦੀ ਫਿਲਮ ਸਾਡੇ ਵਾਲੇ ਲਈ ਵੀ ਬੜੇ ਫੋਨ ਆਉਂਦੇ ਸੀ, ਰੰਗ ਪੰਜਾਬ ਲਈ ਵੀ ਬੜੇ ਫੋਨ ਆਉਂਦੇ ਸੀ। ਫਿਰ ਮੈਨੂੰ ਦਾਰੋ ਲਈ ਵੀ ਆਉਣ ਲੱਗ ਗਏ ਕਿ ਯਾਰ ਕਦੋਂ ਆਊ? ਤਾਂ ਮੈਨੂੰ ਸੁਮਿਤ ਭਾਈ ਨੇ ਇੱਕੋ ਹੀ ਗੱਲ ਕਹੀ ਸੀ ਕਿ ਜੀ ਬਸ ਉਡੀਕੋ, ਆਪਾਂ ਆਪ ਦਾ OTT ਸ਼ੁਰੂ ਕਰਾਂਗੇ, ਫਿਰ ਤੁਸੀਂ ਦੇਖਿਓ ਵੀ ਆਪਾਂ ਕੀ ਕਰਾਂਗੇ।
क्या बात है!
ਮੈਂ ਆਪਣਾ ਆਪ ਸਰੈਂਡਰ ਕਰਤਾ ਉਹਨਾਂ ਦੇ ਸਾਹਮਣੇ। ਮੈਂ ਕਿਹਾ ਜੀ ਠੀਕ ਆ, ਮੈਂ ਤੁਹਾਡੇ ਤੋਂ ਕਦੇ ਇਹ ਨਹੀਂ ਪੁੱਛਦਾ ਕਿ ਦਾਰੋ ਕਦੋਂ ਰਿਲੀਜ਼ ਕਰੋਗੇ, ਜੋਰਾ ਸੈਕੰਡ ਚੈਪਟਰ ਕਦੋਂ ਰਿਲੀਜ਼ ਕਰੋਗੇ। OTT ਸ਼ੁਰੂ ਹੋਇਆ, ਕੇਬਲ 1 ਆਇਆ, ਉਹਦੇ ਤੇ ਦੀਪ ਦੀਆਂ ਫਿਲਮਾਂ ਵੀ ਆਈਆਂ। ਫਿਰ ਹੁਣ ਪਹਿਲੀ ਵੈਬ ਸੀਰੀਜ਼ ਆ ਜਿਹੜੀ, ਉਹ ਦਾਰੋ ਆ ਰਹੀ ਆ। ਇਹ ਮੇਰੇ ਲਈ ਬਹੁਤ ਮਾਣ ਦੀ ਗੱਲ ਆ। ਦਾਰੋ ਤੋਂ ਬਾਅਦ ਰਾਜਧਾਨੀ ਆ ਰਹੀ ਆ, ਫਿਰ ਸੁੱਖਾ ਰੇਡਰ ਆ ਰਹੀ ਆ। ਤਿੰਨ ਵੈਬ ਸੀਰੀਜ਼ ਤਾਂ ਮੇਰੀਆਂ ਹੀ ਨੇ, ਬਾਕੀ ਹੋਰ ਭਰਾਵਾਂ ਦੀਆਂ ਸਾਡਿਆਂ ਦੀਆਂ ਫਿਲਮਾਂ ਨੇ, ਜਸ ਗਰੇਵਾਲ ਦੀ ਆ, ਹੋਰ ਤੁਹਾਨੂੰ ਪਤਾ ਹੀ ਆ ਸਾਰਾ, ਹਨਾ। ਅਸੀਂ ਇੱਕ ਤੋਂ ਇੱਕ ਰਿਲੀਜ਼ ਕਰਦੇ ਜਾਵਾਂਗੇ, ਆਪਾਂ ਸਾਰੇ ਇਕੱਠੇ ਹੁੰਦੇ ਰਹਾਂਗੇ। ਪਰ ਮਾਣ ਦੀ ਗੱਲ ਇਹ ਆ ਔਰ ਖੁਸ਼ੀ ਦੀ ਗੱਲ ਇਹ ਆ ਕਿ ਜਦੋਂ ਦਾਰੋ ਦੀ ਪ੍ਰਮੋਸ਼ਨ ਸ਼ੁਰੂ ਹੋਈ ਨਾ, ਉਦੋਂ ਸਾਨੂੰ ਡਕਾਰ ਆ ਗਿਆ ਵੀ ਸਹੀ ਆ ਯਾਰ ਗੱਲ ਇਹ, ਵੀ ਹਾਂ ਐ ਹੀ ਹੋਣੀ ਚਾਹੀਦੀ ਸੀ, ਦਾਰੋ ਐ ਹੀ ਪ੍ਰਮੋਟ ਕੀਤੀ ਜਾਣੀ ਚਾਹੀਦੀ ਸੀ। ਤੇ ਉਹੀ ਸਾਰਾ ਕੁਝ ਮਤਲਬ ਅਸੀਂ ਜਿੱਥੋਂ ਤੱਕ ਸੋਚਿਆ ਵੀ ਨਹੀਂ ਸੀ, ਸੁਮਿਤ ਭਾਜੀ ਉੱਥੋਂ ਤੱਕ ਲੈ ਕੇ ਗਏ ਤੇ ਹਲੇ ਤਾਂ ਹੋਰ ਬਹੁਤ ਅੱਗੇ ਤੱਕ ਜਾਣੀ ਆ 4 ਜੁਲਾਈ ਤੱਕ। ਤੇ ਹੁਣ ਆਪਾਂ ਜਿਹੜੇ ਸਾਡੇ ਭਰਾ ਹਾਜ਼ਰ ਨੇ, ਉਹ ਉਹਨਾਂ ਦੀ ਗੱਲ ਸੁਣਾਂਗੇ।
So much, sir, for releasing this web series on Cable One only. So ਇਦਾਂ ਦੀ ਜਿਹੜੀ ਬੋਲਡ ਥੀਮਸ ਹੈ, ਜੋ ਵੂਮਨ ਓਰੀਐਂਟਡ ਹੈ, ਇਦਾਂ ਦੀ ਕੇਬਲ 1 ਤੇ ਰਿਲੀਜ਼ ਕਰਨਾ, ਕੀ ਸਾਡੀ ਆਡੀਅੰਸ, ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਇਦਾਂ ਦੀ ਚੀਜ਼ਾਂ ਲਈ ਰੈਡੀ ਹੈਗਾ? ਸੋ ਕੇਬਲ 1 ਹੀ ਕਿਉਂ ਇਦਾਂ ਦੇ ਸਬਜੈਕਟ ਚੂਜ਼ ਕਰ ਰਿਹਾ ਜੋ from Punjab to the world ਲੈ ਕੇ ਜਾ ਰਹੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਵਧੀਆ ਕੁਐਸਚਨ ਹੈ। ਦੇਖੋ, cable one the motto is very clear, stories from Punjab for the world. ਤੇ ਜਿੱਦਾਂ ਗਿੱਲ ਸਾਹਿਬ ਨੇ ਕਿਹਾ ਕਿ ਗਿੱਲ ਸਾਹਿਬ ਬਠਿੰਡੇ ਤੋਂ ਬਿਲੋਂਗ ਕਰਦੇ ਨੇ ਤੇ ਉਹਨਾਂ ਦੇ ਆਸ-ਪਾਸ ਨੇੜੇ ਇਸ ਤਰ੍ਹਾਂ ਦੀ ਕੁਝ ਘਟਨਾਵਾਂ ਉਹਨਾਂ ਨੇ ਦੇਖੀਆਂ, ਠੀਕ ਹੈ ਨਾ? ਸੋ ਵਿਚ ਕਲੀਅਰਲੀ ਸ਼ੋਜ਼ ਕਿ ਵੀ ਇਹ ਕੋਈ ਨਾ ਕੋਈ ਸਟੋਰੀ ਹੈ ਜੋ ਇਸ ਗਰਾਊਂਡ ਨਾਲ, ਇਸ ਮਿੱਟੀ ਨਾਲ ਜੁੜੀ ਹੋਈ ਹੈ, ਠੀਕ ਹੈ ਜੀ। ਤੇ ਜਦੋਂ ਸਾਡਾ ਮੋਟੋ ਬਿਲਕੁਲ ਕਲੀਅਰ ਹੈ ਕਿ stories from Punjab for the world, ਤੇ I think ਫਿਰ ਇਹ story one of this Daaro is one of the apt stories for the platform. ਤੇ ਇਸ ਕਰਕੇ ਆਪਾਂ ਇਸ ਸਟੋਰੀ ਨੂੰ ਪਸੰਦ ਕੀਤਾ। ਫਿਲਮ, ਵੈਬ ਸੀਰੀਜ਼ ਰੈਡੀ ਹੋਈ, now it's ready for release and releasing on 4th of July. ਤੇ ਇੱਕ ਚੀਜ਼ ਮੈਂ ਹੋਰ ਐਡ ਕਰਾਂਗਾ ਇਹਦੇ 'ਚ, ਦਾਰੋ ਕੱਲੀ ਪੰਜਾਬੀ 'ਚ ਹੀ ਨਹੀਂ ਰਿਲੀਜ਼ ਹੋ ਰਹੀ, ਦਾਰੋ ਪੰਜ ਲੈਂਗੁਏਜਸ ਵਿੱਚ ਰਿਲੀਜ਼ ਹੋ ਰਹੀ ਹੈ। ਤੁਸੀਂ ਇਹਨੂੰ ਹਿੰਦੀ, ਇੰਗਲਿਸ਼, ਤਮਿਲ, ਤੇਲਗੂ, ਮਲਿਆਲਮ, ਠੀਕ ਹੈ ਜੀ, ਇਹ ਸਾਰੀ ਲੈਂਗੁਏਜਸ ਵਿੱਚ ਵੀ ਸੇਮ ਪਲੇਟਫਾਰਮ ਤੇ ਦੇਖ ਸਕਦੇ ਹੋ। ਅੱਜ ਆਪਾਂ ਵੱਡੇ ਵੱਡੇ ਪਲੇਟਫਾਰਮਸ ਤੇ ਦੇਖਦੇ ਆ, ਕੋਰੀਅਨ ਫਿਲਮਸ ਦੇਖਦੇ ਆ, ਸਾਨੂੰ ਕੋਰੀਅਨ ਫਿਲਮਸ, ਕੋਰੀਅਨ ਸਾਨੂੰ ਨਹੀਂ ਆਉਂਦੀ ਕਿਸੇ ਨੂੰ, but we used to watch them, ਹਨਾ, ਕਿਉਂਕਿ ਸਾਨੂੰ ਉਹ ਸਟੋਰੀਜ਼ ਪਸੰਦ ਆਉਂਦੀਆਂ ਨੇ, ਉਹ ਕਨਸੈਪਟ ਅੱਛਾ ਲੱਗਦਾ ਹੈ। ਤੇ ਅਸੀਂ ਵੀ ਆਪਣੀ ਪੰਜਾਬ ਦੀ ਸਟੋਰੀਜ਼ ਨੂੰ ਪੂਰੇ ਵਰਲਡ ਦੇ ਅੱਗੇ ਪ੍ਰੈਜ਼ੈਂਟ ਕਰ ਰਹੇ ਹਾਂ ਇਨ ਡਿਫਰੈਂਟ ਲੈਂਗੁਏਜਸ। ਤੇ ਲੈਂਗੁਏਜਸ ਦੇ ਨਾਲ ਨਾਲ ਫਿਲਮ ਇੰਗਲਿਸ਼, ਇਹ ਜਿਹੜੀ ਸੀਰੀਜ਼ ਹੈ, ਇਹ ਸਬਟਾਈਟਲ ਨਾਲ ਵੀ ਪ੍ਰੈਜ਼ੈਂਟ ਹੈ। ਤੁਸੀਂ ਇੰਗਲਿਸ਼ ਸਬਟਾਈਟਲਸ ਦੇ ਨਾਲ ਵੀ ਦੇਖ ਸਕਦੇ ਹੋ।
Thank you so much, sir, thank you. So ਜੀ, ਸਾਡੇ ਨਾਲ ਸਪੈਸ਼ਲ ਗੈਸਟ ਮੌਜੂਦ ਨੇ ਸਰਦਾਰ ਸੋਈ ਜੀ। ਸਰਦਾਰ ਸੋਈ ਜੀ, ਤੁਸੀਂ ਟ੍ਰੇਲਰ ਦੇਖਿਆ, ਦੋਨੋਂ ਟ੍ਰੇਲਰ ਦੇਖੇ, ਅੱਜ ਤੁਸੀਂ ਆਏ ਹੋ, ਇੱਥੇ ਮੌਜੂਦ ਹੋ, ਤੁਸੀਂ ਹੌਸਲਾ ਬੁਲੰਦ ਕਰਨ ਆਏ ਹੋ। ਵੈਬ ਸੀਰੀਜ਼ ਆਉਣ ਵਾਲੀ ਹੈ ਕੇਬਲ 1 ਤੇ, ਕੀ ਕਹਿਣਾ ਚਾਹੋਗੇ? ਜਦੋਂ ਤੁਸੀਂ ਟ੍ਰੇਲਰ ਦੇਖਿਆ, ਪਹਿਲੀ ਨਜ਼ਰ ਕੀ ਸੀ, ਤੁਹਾਡਾ ਰਿਐਕਸ਼ਨ ਕੀ ਆਇਆ ਸੀਗਾ?
ਰਿਐਕਸ਼ਨ, ਜਦੋਂ ਅਮਰਦੀਪ ਬਾਈ ਜੀ ਕੁਝ ਬਣਾਉਂਦੇ ਆ ਨਾ, ਉੱਥੇ ਲੂੰ ਕੰਡੇ ਖੜੇ ਕਰਨ ਵਾਲਾ, ਤਾਂ ਉਹ ਇਹੀ ਸਭ ਤੋਂ ਵੱਡਾ ਰਿਐਕਸ਼ਨ ਹੁੰਦਾ।
ਕਿਆ ਬਾਤ, ਬਹੁਤ ਵਧੀਆ ਜੀ।
ਇਹਦੇ 'ਚ ਜੋ ਕੈਰੈਕਟਰ ਦਾਰੋ ਦਾ, ਉਹਦਾ ਕੋਈ ਤੋੜ ਨਹੀਂ ਹੈਗਾ ਹੋਰ। ਪੰਜਾਬੀ ਸਿਨੇਮੇ 'ਚ ਜਾਂ OTT ਤੇ ਇਹੋ ਜਿਹੇ ਸਬਜੈਕਟ ਨਹੀਂ ਆਇਆ ਕਦੇ। ਉਹ ਵਧਾਈ ਦੇ ਪਾਤਰ ਨੇ ਬਾਈ ਜੀ। ਸਾਡੀ ਦਾਰੋ ਬੈਠੀ ਹੈ, ਕੁਲ ਸਿੱਧੂ। ਅਸੀਂ ਇਕੱਠਿਆਂ ਕੰਮ ਕਰ ਚੁੱਕੇ ਹਾਂ ਪਹਿਲਾਂ, ਬਹੁਤ ਬਹੁਤ ਵਧੀਆ ਐਕਟਰੈਸ। ਉਦੋਂ ਤੋਂ ਹੀ ਕਹਿੰਦੇ ਸੀ, ਇੱਕ ਨਾਂ ਦੇਦਾ ਸੀਗਾ ਕਿ ਇਹ ਸਮਿਤਾ ਪਾਟਿਲ ਹੈ ਪੰਜਾਬੀ ਦੀ। ਸੋ ਇਹ ਬਾਰ-ਬਾਰ ਪ੍ਰੂਵ ਕਰ ਰਹੀ ਹੈ ਕੁਲ ਸਿੱਧੂ ਕਿ ਹਾਂ ਬਈ ਇਹ ਗੱਲ ਜੋ ਮੇਰੇ ਤੇ ਜੋ ਟੈਗ ਲਾਤਾ, ਇਹ ਸਹੀ ਹੈ, ਇਹ ਗਲਤ ਨਹੀਂ ਹੈ। ਪ੍ਰੂਵ ਕਰ ਰਹੀ ਹੈ ਬਾਰ-ਬਾਰ, ਵਧਾਈ ਦੀ ਪਾਤਰ ਹੈ। ਬਹੁਤ ਰੇਅਰ ਇਹੋ ਜਿਹੇ ਜਿਹੜੇ ਐਕਟਰ ਹੁੰਦੇ ਹੈ, ਹੌਸਲਾ ਰੱਖਦੇ ਇਹੋ ਜਿਹੇ ਕਿਰਦਾਰ ਨਿਭਾਉਣ ਦਾ, ਤੋ ਕੁਲ ਸਿੱਧੂ ਉਹ ਉਹਨਾਂ ਵਿੱਚ ਸਿਰਕੱਢ ਐਕਟਰੈਸ ਹੈ।
ਕੀ ਬਾਤ ਹੈ, ਇਹ 'ਚ ਕੋਈ ਡਾਊਟ ਨਹੀਂ, ਇਹ 'ਚ ਕੋਈ ਡਾਊਟ ਨਹੀਂ ਹੈਗਾ।
ਸੋ ਭਾਜੀ ਉਹਨਾਂ ਦਾ ਮੈਂ ਰਿਣੀ ਹਾਂ ਭਾਜੀ ਉਹਨਾਂ, ਮੈਂ ਹਾਲੇ ਤੱਕ ਤੁਹਾਡੀ ਕੋਈ ਵੈਬ ਸੀਰੀਜ਼ ਨਹੀਂ ਕੀਤੀ ਤੇ ਕਰਾਂਗੇ,
ਹੁਣ ਕਰਾਂਗੇ ਆਪਾਂ,
ਜਲਦੀ ਕਰਾਂਗੇ।
ਕਰਾਂਗੇ, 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 ਕਿਉਂਕਿ ਇੱਥੇ ਜਿਹੜੀ ਅੰਦਰ ਦੀ ਭੜਾਸ ਕੱਢਣ ਦਾ ਮੌਕਾ ਮਿਲਦਾ ਨਾ ਵੈਬ ਸੀਰੀਜ਼ ਦੇ ਵਿੱਚ, ਉਹ ਹੋਰ ਕਿਧਰੇ ਨਹੀਂ ਮਿਲਦਾ, ਫਿਲਮਾਂ 'ਚ ਨਹੀਂ ਮਿਲਦਾ।
ਕਰਾਂਗੇ ਬਾਈ ਹੁਣ ਆਪਾਂ। ਹਾਂਜੀ, ਸਹੀ ਹੈ ਜੀ, ਸਹੀ ਹੈ। ਮੈਨੂੰ ਖੁਦ ਬਹੁਤ ਪਸੰਦ ਨੇ ਵੈਬ ਸੀਰੀਜ਼ ਕਰਨੀ।
ਹਾਂ, 100% ਸਹੀ ਗੱਲ ਹੈ।
ਬਿਲਕੁਲ।
ਇੱਥੇ ਤੁਸੀਂ ਖੁੱਲ੍ਹ ਕੇ, ਅਸੀਂ ਬੈਠੇ ਹਾਂ, ਚਾਰ ਦੋਸਤ ਬੈਠੇ ਗੱਲਾਂ ਕਰਦੇ ਹਾਂ, ਉੱਦਾਂ ਦੇ ਸਬਜੈਕਟ ਜਿਹੜੇ ਹੈ ਉਹ ਵੈਬ ਸੀਰੀਜ਼ 'ਚ ਆ ਸਕਦੇ ਨੇ,
ਫਿਲਮ 'ਚ ਨਹੀਂ ਆ ਸਕਦੇ। ਬਿਲਕੁਲ ਜੀ,
ਫਿਲਮ 'ਚ ਨਹੀਂ ਆ ਸਕਦੇ। ਸੋ ਇਹ ਬਹੁਤ ਬਹੁਤ ਵੱਡੀ ਦੇਣ ਹੈ ਪੰਜਾਬੀ ਸਿਨੇਮੇ ਨੂੰ, ਪੰਜਾਬੀ ਦਰਸ਼ਕਾਂ ਵਾਸਤੇ ਬਹੁਤ ਕੁਝ ਸੋਹਣਾ ਪਰੋਸਿਆ ਜਾ ਸਕਦਾ ਹੈ।
ਬਿਲਕੁਲ
ਦੇਖੋ, ਆਹ ਚੀਜ਼ਾਂ ਤੋਂ ਅਸੀਂ ਡਰਦੇ ਹੁੰਦੇ ਗੱਲ ਕਰਨ ਲੱਗੇ, ਲੇਕਿਨ ਇਹਨੂੰ ਕਰ ਵੀ ਸਕਦੇ ਹਾਂ ਔਰ ਸੁਣ ਵੀ ਸਕਦੇ ਹਾਂ, ਮਾਣ ਵੀ ਸਕਦੇ ਹਾਂ, ਰੋ ਵੀ ਸਕਦੇ ਹਾਂ, ਔਰ ਸਾਡੇ ਅੰਦਰ ਜਿਹੜੀ ਤੜਪ ਹੈ, ਤੜਪ ਉਹ ਠੰਡੀ ਵੀ ਕਰ ਸਕਦੇ ਹਾਂ ਕਿ ਆਹ ਸਮਾਜ 'ਚ ਹੋ ਰਿਹਾ ਹੈ, ਸੁਣਿਆ ਕਦੇ, ਦੇਖਿਆ ਕਦੇ, ਆਹ ਦੇਖੋ
ਜੀ, ਜੀ ਬਿਲਕੁਲ
ਕਿਆ।
ਸਮਾਜ ਦੇ ਵਿੱਚ ਜੋ ਗੰਦ ਹੈ, ਉਹ ਗੰਦ ਨੂੰ ਨੰਗਾ ਕਰਨ ਦਾ ਤਰੀਕਾ ਸਭ ਤੋਂ ਵਧੀਆ ਜਿਹੜਾ ਪਲੇਟਫਾਰਮ ਹੈ ਉਹ OTT platform ਹੈ।
ਜੀ, ਬਿਲਕੁਲ।
ਸੋ ਮੇਰੇ ਵੱਲੋਂ ਸਾਰੇ ਐਕਟਰਸ ਨੂੰ, ਪ੍ਰੋਡਿਊਸਰ ਸਾਹਿਬ ਨੂੰ, ਰਾਈਟਰ ਡਾਇਰੈਕਟਰ ਬੈਠੇ ਨੇ, ਇਹਨਾਂ ਨਾਲ ਤਾਂ ਮੈਂ ਕੰਮ ਕਰ ਚੁੱਕਿਆ, ਮੈਂ ਮੁਰੀਦ ਹਾਂ ਇਹਨਾਂ ਦਾ। ਮੈਂ ਬਾਈ ਨਾਲ ਕੰਮ ਪਹਿਲਾਂ ਕੀਤਾ ਵੀ ਨਹੀਂ ਸੀ। ਇਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਕਿ ਸੋਹੀ ਬਾਈ ਜੇ ਕੁਛ ਮੈਂ ਕਰਾਂ, ਮੈਂ ਕਿਹਾ ਕਰੋ ਕਰੋ। ਇਹ ਕਹਿੰਦੇ ਥੋੜ੍ਹਾ ਹੱਥ ਤੰਗ, ਮੈਂ ਕਿਹਾ ਜੋ ਦਿਓਗੇ ਮੈਨੂੰ ਕਬੂਲ ਹੋਊਗਾ।
ਬਘੇਲਾ ਕੌਣ ਭੁੱਲ ਸਕਦਾ ਜੋਰਾ 10 ਨੰਬਰੀ ਵਾਲਾ। ਹਾਂ, ਸਹੀ ਗੱਲ ਹੈ, ਬਹੁਤ ਘੈਂਟ ਰੋਲ ਸੀ। ਬਘੇਲਾ ਥਾਣੇਦਾਰ।
Thank you, thank you, thank you. ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਤੇ ਇਸ ਤਰ੍ਹਾਂ ਹੀ ਮਿਲ ਕੇ ਡਟੇ ਰਹੋ। ਔਰ ਵੈਬ ਸੀਰੀਜ਼ ਦਾ ਜਿਹੜਾ ਲੈਵਲ ਹੈ ਉਹ ਤੁਹਾਡੇ ਸਾਰਿਆਂ ਕਰਕੇ ਜਿਹੜੇ ਇੱਥੇ ਆਰਟਿਸਟ ਬੈਠੇ ਆ, ਮੈਂ ਸਾਰਿਆਂ ਨੂੰ ਸ਼ਾਬਾਸ਼ੀ ਦਿੰਦਾ।
ਕਿਉਂਕਿ ਇਹ ਸ਼ੁਰੂਆਤ ਹੈ। ਸ਼ੁਰੂਆਤ ਤੁਸੀਂ ਡਟ ਕੇ ਸੋਹਣਾ ਅੰਦਰੋਂ ਜੀ ਲਾ ਕੇ ਸੋਹਣਾ ਕੰਮ ਕੀਤਾ ਹੈ। ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ।
ਅਸਲ 'ਚ ਬਾਈ ਜੀ ਦਾ ਜਿਹੜਾ ਆਧਾਰ ਆ ਉਹ ਵੀ ਰੰਗਮੰਚ ਆ। ਹਰਪਾਲ ਟਵਾਣਾ ਜੀ ਦੇ ਇਹ ਐਕਟਰ ਰਹੇ ਨੇ, ਉਹਨਾਂ ਨਾਲ ਇਹਨਾਂ ਨੇ ਥੀਏਟਰ ਕੀਤਾ, ਨਾਟਕ ਕੀਤੇ। ਸਾਡੀ ਵੀ ਜਿਹੜੀ ਸਾਰੀ ਟੀਮ ਆ, ਇਹਦੇ 'ਚ ਵੀ ਸ਼ਾਇਦ ਹੀ ਕੋਈ ਇੱਕ ਅੱਧਾ ਹੋਵੇ ਜਿਹਨੇ ਥੀਏਟਰ ਨਾ ਕੀਤਾ ਹੋਵੇ। ਤਕਰੀਬਨ ਸਾਰੇ ਹੀ ਜਿਹੜੇ ਆ ਉਹ ਥੀਏਟਰ ਨਾਲ ਜੁੜੇ ਹੋਏ ਐਕਟਰ ਨੇ, ਹਨਾ। ਔਰ ਦੂਸਰੇ ਪਾਸੇ ਬਾਈ ਜੀ ਫਿਲਮਾਂ 'ਚ ਜਦੋਂ ਆਏ ਸੀਗੇ, ਅਸੀਂ ਇਹਨਾਂ ਦੇ ਉਦੋਂ ਤੋਂ ਫੈਨ ਆ ਜਦੋਂ ਤੋਂ ਇਹਨਾਂ ਨੇ ਨਾਰਾ ਅਮਲੀ ਦਾ ਰੋਲ ਕੀਤਾ ਸੀਗਾ ਲੌਂਗ ਦਾ ਲਿਸ਼ਕਾਰਾ 'ਚ। ਮਖਮੱਲਾ ਓਏ, ਲਵਾਵੇਂਗਾ ਘੁੱਟ ਅੰਗਰੇਜ਼ੀ ਸ਼ਿਕਾਰ ਦੀ।
ਜਿਹੜੀ ਗੱਲ ਉਹ ਆਉਂਦੀ ਹੈ ਕਿ ਇਹੋ ਜਿਹਾ ਮਾਹੌਲ, ਉੱਥੇ ਤੁਸੀਂ ਕਿਵੇਂ ਕੰਮ ਕਰ ਲੈਂਦੇ ਹੋ? ਮੈਨੂੰ ਮੇਰੇ ਘਰ ਪੁੱਛਿਆ ਮੇਰੀ ਸਿਸਟਰ ਨੇ, ਵੀਰੇ ਉਹ ਜਿਹੜੀ ਤੂੰ ਉੱਤੇ ਸੜੀ ਜਿਹੀ ਰਜਾਈ ਲਈ ਬੈਠਾ ਸੀ ਉਹ ਕਿਹਦੀ ਸੀ? ਮੈਂ ਕਿਹਾ ਉਹ ਜਿਹੜੇ ਜਿਹੜੇ ਘਰ 'ਚ ਕੰਮ ਕਰਦੇ ਸੀ ਉਹਨਾਂ ਦਾ ਜਿਹੜਾ ਸੀਰੀ ਸੀ ਉਹਦੀ ਸੀ ਰਜਾਈ ਉਹ।
ਵਾਹ ਵਾਹ ਵਾਹ, ਇਹੀ ਆਹੀ ਤਾਂ ਸਿਨੇਮਾ।
ਉਹ ਗੋਡਿਆਂ ਤੱਕ ਲੈਂਦੇ ਸੀ, ਉਹ ਤਾਂ ਮੁਸ਼ਕ ਉਦੋਂ ਆਉਣੋਂ ਹਟ ਜਾਂਦਾ ਸੀ।
ਯਾਰ, ਮੈਨੂੰ ਵੀ ਇੱਕ ਗੱਲ ਤੁਹਾਡੀ ਕਹੀ ਯਾਦ ਆਈ।
ਜਦੋਂ ਗੋਡਿਆਂ ਤੇ ਆ ਜਾਂਦੀ ਸੀ ਨਾ, ਜਦੋਂ ਡਾਇਲੌਗ ਬੋਲਦੇ ਸੀ, ਉਦੋਂ ਉਹਦੇ 'ਚ ਕੋਈ ਮੁਸ਼ਕ ਨਹੀਂ ਸੀ ਆਉਂਦਾ, ਕਿਉਂ ਪਾਤਰ ਹੀ ਮੇਰਾ ਹੋ ਜਿਹਾ ਸੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਸੋ ਇਹ ਹੈ।
ਆਹੀ ਹੈ ਜੀ।
ਹਾਂਜੀ, ਦਾਰੋ ਚ ਸ਼ਰਟ ਨਹੀਂ ਪਾਈ ਮੈਂ।
ਹੁਣ ਵੀ ਹੈ।
ਮੈਂ OCD ਦੀ ਬਹੁਤ ਤਗੜੀ ਮਰੀਜ਼ ਹਾਂ ਤੇ
Mic please, mic.
ਹਾਂਜੀ,
ਅਸੀਂ ਜਦੋਂ ਸ਼ੂਟ ਕਰਦੇ ਸੀ ਨਾ ਤੇ ਪੈਟਰੋਲ ਪੰਪ ਤੇ ਮੇਰੇ ਸ਼ਰਟ ਨਾ ਆਈ। ਇਹਨਾਂ ਨੇ ਸ਼ਰਟਾਂ ਧਵਾ ਕੇ ਪ੍ਰੈਸ ਕਰ ਰੱਖੀਆਂ ਸੀ, ਉਹੀ ਉਹਨਾਂ ਦੀਆਂ, ਕਿਉਂਕਿ ਬਜਟ ਸਾਡਾ। ਮੇਰੇ ਜਦੋਂ ਸ਼ਰਟ ਆਈ ਨਾ, ਬਟਨ ਲੱਗੇ ਨਾ, ਮੈਨੂੰ ਕਹਿੰਦੇ ਵੀ ਪਾ ਲੈ। ਮੈਂ ਕਿਹਾ ਕਿਹੜੀ ਸ਼ਰਟ ਪਾਉਣੀ ਆ? ਇੱਕ ਬੰਦੇ ਤੋਂ ਲਹਾਈ, ਕਹਿੰਦੇ ਆਹ ਪਾ। ਜੂਨ ਜੁਲਾਈ ਦੀ ਗਰਮੀ, ਉਹਦੀ ਉਤਰੀ ਵੀ ਸ਼ਰਟ, ਮੈਂ OCD ਦੀ ਮਰੀਜ਼।
ਉਹਦੇ ਮੁੜਕਾ ਆਇਆ।
ਮੈਂ ਕਹਾਂ ਵੀ ਹੁਣ ਇਹ ਤਾਂ ਤੁਹਾਨੂੰ ਇਹੀ ਹੁੰਦਾ ਨਾ ਕਿ ਐਕਟਰ, ਜਿਵੇਂ ਸਰ ਨੇ ਕਿਹਾ ਕਿ ਮੁਸ਼ਕ ਉਦੋਂ ਨਹੀਂ ਆਉਂਦਾ, ਤਾਂ ਮੈਨੂੰ ਲੱਗਿਆ ਕਿ ਆਹ ਸਾਰਾ ਸੈਟਅਪ ਸਭ ਲੱਗਿਆ, ਸਿਰਫ ਮੇਰੇ ਇੱਕ ਸ਼ਰਟ ਨਾ ਪਾਉਣ ਕਰਕੇ ਹੋ ਸਕਦਾ ਸਾਰਾ ਗੜਬੜ ਨਾ। ਤਾਂ ਮੈਂ ਉਵੇਂ ਹੀ ਪਾਈ, ਉਹ ਤੇ ਪਰਫਿਊਮ ਛਿੜਕ ਛੁੜਕ ਕੇ, ਤੇ ਉਹ ਸ਼ਰਟ ਮੈਂ ਉਵੇਂ ਹੀ ਪਾਈ ਵੀ ਆ, ਕਿਸੇ ਦੀ ਉਤਰੀ ਵੀ, ਪਸੀਨੇ ਦੀ ਲੱਥ ਪੱਥ।
ਕੀ ਬਾਤ ਹੈ, ਕੀ ਬਾਤ ਹੈ।
ਇੱਕ ਮੈਂ ਵੀ ਮੇਰਾ ਇੱਕ ਹੋਰ ਐਕਸਪੀਰੀਅੰਸ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਫਿਲਮ ਕੀਤੀ ਬਾਗੀ।
ਹਾਂਜੀ
ਬਾਗੀ 'ਚ ਓਮਪੁਰੀ ਸਾਹਿਬ, ਮੈਂ, ਅਸੀਂ SC ਭਾਈਚਾਰੇ ਨੂੰ ਬਿਲੋਂਗ ਕਰਦੇ ਹਾਂ।
ਹਾਂਜੀ,
ਮੈਂ ਉਹਦੇ 'ਚ ਜੁੱਤੀਆਂ ਸਿਉਣਾ ਤੇ ਮਰੇ ਹੋਏ ਪਸ਼ੂ ਢੋਣਾ। ਉਹ ਜਿਹੜਾ ਪਹਿਲੇ ਦਿਨ ਮੇਰੀ ਉਹਦੇ 'ਚ ਇੰਟਰੋਡਕਸ਼ਨ ਵਾਲਾ ਸੀਨ ਸੀਗਾ ਕਿ ਸਾਡਾ ਮੁੰਡਾ ਇੱਕ ਅਸਿਸਟੈਂਟ ਸੀ, ਮੈਂ ਉਹਨੂੰ ਮਤਲਬ ਗਾਲਾਂ ਵੀ ਕੱਢਦਾ ਰਿਹਾ। ਮੈਂ ਕਿਹਾ ਤੂੰ ਕੁੱਤਿਆ, ਇਹ ਕਿੱਥੋਂ ਚੱਕ ਲਿਆ, ਇਹਦੇ ਲੱਭਿਆ ਕਿੱਥੋਂ ਤੂੰ ਇਹ? ਉਹਦੇ ਤੇ ਮੱਖੀਆਂ ਪਿੰਨ ਪਿੰਨ ਕਰ ਦੂਰ ਦੂਰ ਤੱਕ ਮੁਸ਼ਕ ਮਾਰਦਾ ਸੀ, ਸੜਿਆ ਹੋਇਆ। ਉਹ ਕੱਟਾ ਪਿੱਛੇ ਲੱਦੀ ਫਿਰੇ, ਉਹ ਮੇਰੇ ਸਾਈਕਲ ਤੇ ਲੱਦਤਾ। ਮੈਂ ਐਦਾਂ ਅੱਗੇ ਕਾਠੀ ਤੇ ਬੈਠ ਕੇ ਏਦਾਂ ਮੂੰਹ ਚੱਕ ਕੇ ਰੱਖਦਾ ਸੀ। ਡਾਇਲੌਗ ਬੋਲਣ ਵੇਲੇ ਉਹਦੇ ਤੇ ਸਪਰੇਅ ਸਪਰੂ ਮਾਰ ਕੇ ਉਹ ਮਿੰਟ ਦੋ ਲੱਗਦੇ ਸੀ, ਦੋ ਕੀ, ਉਹ ਉੱਡ ਜਾਂਦੀ ਸੀ, ਹਵਾ ਚੱਲਦੀ ਸੀ।
ਜੀ ਜੀ,
ਫਿਰ ਉੱਦਾਂ ਦੇ ਉਹ ਕਰੈਕਟਰ ਜੋ ਉਹ ਜਿਹੜਾ ਐਕਸਪੀਰੀਅੰਸ ਸੀ, ਉਹ ਬੰਦਾ ਫਿਰ ਉਹ ਸੋਚਦਾ ਹੈ ਕਿ ਜਿਹੜੇ ਬੰਦੇ ਆਹ ਕੰਮ ਕਰਦੇ ਆ, ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਉੱਥੇ ਕਰਮਾਂਵਾਲੀ ਜਾ ਕੇ ਆਪ ਖੱਲ ਲਾਹ ਕੇ ਲੈ ਕੇ ਆਉਂਦੇ ਆ, ਉਹਨਾਂ ਦਾ ਕੀ ਹਾਲ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।